ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਸੰਦੀਪ ਸਿੰਘ ਦੇ ਕੋਲ ਭੁੱਲਰ ਡੇਅਰੀ ਫਾਰਮ ਤੇ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਜਿੰਨੇ ਵੀ ਆਪਣੇ ਨਾਲ ਤੁਸੀਂ ਵੀਰ ਜੁੜੇ ਹੋ, ਇਸ ਘਰੋਂ ਆਪਾਂ ਕਾਫੀ ਅਪਡੇਟ ਜਿਹੜੀ ਆ ਦੋਸਤੋ ਤੁਹਾਨੂੰ ਦਿੰਦੇ ਰਹਿੰਦੇ ਆ। ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਦੋਸਤੋ। ਵਿਕਰੀ ਦਾ ਕੰਮ ਆ ਵੀਰ ਦਾ, ਵਿਕਰੀ ਵਾਲੇ ਪਸ਼ੂ ਜਿਹੜੇ ਆ ਦੋਸਤੋ ਡੇਲੀ ਰੂਟੀਨ ਵਿੱਚ ਆਉਂਦੇ ਆ। ਤੇ ਅੱਜ ਤਕਰੀਬਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਦੋਸਤੋ, ਕਮਾਲ ਦੀਆਂ ਵਹਿੜਾਂ ਦਿਖਾਉਣੀਆਂ ਨੇ, ਫੁੱਲ ਵੱਡੇ ਹਵਾਨੇ ਲੇਵੇ ਵਾਲੀਆਂ, ਐਕਸਟਰਾ ਆਰਡੀਨਰੀ ਆਰਡਰ ਜਿਹੜੇ ਆ ਦੋਸਤੋ ਇਹਨਾਂ ਵਹਿੜਾਂ ਦੇ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਉਣਗੇ। ਸੋ ਕੁਆਲਿਟੀ ਵਾਲੀਆਂ ਵਹਿੜਾਂ ਨੇ, ਠੀਕ ਆ ਜੀ। HF breed ਦੇ ਵਿੱਚ ਆ, ਫੁੱਲ ਕੁਆਲਿਟੀ ਵਾਲੀਆਂ ਵਹਿੜਾਂ ਨੇ। ਪੰਜ ਨਾਗ ਨੇ ਬਿਲਕੁਲ, ਪੰਜੇ ਪਸ਼ੂ ਜਾਂ ਜਿਹੜੇ ਦੋਸਤੋ ਬਿਲਕੁਲ ਗੱਭਣ ਆ, ਤਿਆਰੀ ਤੇ ਆ, ਕੁਝ ਦਿਨ ਹਜੇ ਲੈਂਦੇ ਆ ਪਸ਼ੂ, ਕੁਝ ਪਸ਼ੂ ਜਿਹੜੇ ਆ ਬਿਲਕੁਲ ਤਿਆਰੀ ਤੇ ਆ, ਠੀਕ ਆ। ਸੋ ਪਸ਼ੂ ਤੁਹਾਨੂੰ ਦਿਖਾਵਾਂਗੇ ਦੋਸਤੋ, ਕੱਲਾ ਕੱਲਾ ਪਸ਼ੂ ਖੋਲ ਕੇ ਤਸੱਲੀ ਦੇ ਨਾਲ ਦਿਖਾਵਾਂਗੇ। ਵਹਿੜਾਂ ਜ਼ਿਆਦਾਤਰ ਵੀਰ ਲੈ ਕੇ ਆਉਂਦਾ ਸੰਦੀਪ ਸਿੰਘ, ਤੇ ਵਹਿੜਾਂ ਅੱਜ ਤਕਰੀਬਨ ਆਲਮੋਸਟ ਜਿੰਨੀਆਂ ਵੀ ਆ ਗੱਭਣ ਆ। ਸੋ ਬਾਕੀ ਜੇਕਰ ਕੋਈ ਪਸ਼ੂ ਸੂਇਆ ਸਵਾਇਆ ਉਹਦੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ ਪੂਰੀ ਗੱਲਬਾਤ ਕਰਕੇ। ਤੇ ਬਿਲਕੁਲ ਜਿਹੜੇ ਦੋਸਤੋ ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ, ਠੀਕ ਆ। ਤੁਸੀਂ ਸਮੇਂ-ਸਮੇਂ ਨਾਲ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੀ। ਤੇ ਆਜੋ ਕਰਦੇ ਆ ਗੱਲਾਂ ਬਾਤਾਂ ਵੀਰ ਦੇ ਨਾਲ, ਪੁੱਛਦੇ ਆ ਵੀ ਅੱਜ ਕੀ ਖਾਸੀਅਤ ਹੈ ਇਹਨਾਂ ਪਸ਼ੂਆਂ ਦੇ ਵਿੱਚ, ਸੋ ਕਿੰਨੀ ਕਿੰਨੀ ਮਿਲਕਿੰਗ ਵਾਲੇ ਜਿਹੜੇ ਇਹ ਪਸ਼ੂ ਆ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਠੀਕ ਠਾਕ ਭਰਾ ਜੀ। ਤੇ ਅੱਛਾ ਸੰਦੀਪ, ਅੱਜ ਪਸ਼ੂ ਪੰਜ ਗਾਵਾਂ ਆਪਣੇ ਕੋਲ
ਪੰਜ ਆ ਗਏ ਹਨ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚੋਂ ਚਾਰ ਵਹਿੜਾਂ ਤੇ ਆਪਣੇ ਕੋਲ ਬਹੁਤ ਹੀ ਟੌਪ ਦੀਆਂ ਨੇ, ਜਿਹੜੀਆਂ ਬਹੁਤ ਜ਼ਿਆਦੀਆਂ ਵੱਡੀਆਂ ਵਾ, ਕਹਿੰਦੀਆਂ ਘੁਮਾਉਂਦੀਆਂ ਨੇ ਜਿਹੜੀਆਂ ਕੁੜੀਆਂ 35-35 ਲੀਟਰ ਵਾਲੀਆਂ, ਬਾਹਲੀਆਂ ਜ਼ਿਆਦੀਆਂ ਚੰਗੀਆਂ ਸੰਧੂ ਸਾਹਿਬ।
ਆਪਣੇ ਆਪ ਜਿਹੜੀਆਂ ਕਹਿੰਦੀਆਂ ਕਹਾਉਂਦੀਆਂ ਜਿਹੜੀਆਂ। ਅੱਛਾ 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 ਅੱਛਾ, ਠੀਕ ਹੈ ਭਰਾ।
ਹਾਂਜੀ,
ਤੇ ਹੈ ਗੱਭਣ ਹੀ ਹੈ?
ਗੱਬਣਾ ਸੰਧੂ ਸਾਹਿਬ ਸਾਰੀਆਂ ਹੀ, ਪਰ ਤਿਆਰੀ 'ਚ 2-2 4-4 ਦਿਨ ਹੀ ਸਿਰਫ।
ਠੀਕ ਆ। ਹਾਂ, ਇੱਕ ਜਿਹੜੀ ਉਹ ਲਾਸਟ ਵਿੱਚ ਬੈਠੋ ਸੂਈ ਹੈ?
ਉਹ ਸੂਈ ਹੈ ਜੀ, ਇੱਕ ਇੱਕ ਸੂਈ ਆ, ਉਹਦੇ ਥੱਲੇ ਕੋਈ 14-15 ਕਿਲੋ ਯਾਨੀ ਕਿ ਦੁੱਧ ਗਿਣ ਲਓ, ਬੌਲਾ ਗਿਣ ਲਓ।
ਠੀਕ ਹੈ, ਇੱਕ ਸੂਈ।
ਪਰਸੋਂ ਨੂੰ ਸੂਈ, ਬੌਲਾ ਤਿਆਰ ਹੋਊਗਾ ਸੰਧੂ ਸਾਹਿਬ। ਹਾਂਜੀ, ਦੁੱਧ ਦੀ ਕਪੈਸਿਟੀ ਉਹਦੀ 20 ਕਿਲੋ ਤੋਂ ਪਲੱਸ ਵਾਲੀ ਹੈ ਜੀ।
ਠੀਕ ਆ ਜੀ।
ਹਾਂਜੀ
ਤੇ ਇਹ ਸੰਦੀਪ ਸਿੰਘ ਜਿਹੜੀਆਂ ਹੁਣ ਆਪਾਂ ਵਹਿੜਾਂ ਲਿਆਂਦੀਆਂ, ਹਵਾਨੇ ਦੇ ਵੀ ਤਾਂ ਬਹੁਤ ਕਮਾਲ ਦੇ ਆ ਵੀਰ ਇਹਨਾਂ ਦੇ।
ਹਾਂਜੀ ਹਾਂਜੀ
ਕਿੰਨੇ ਕਿੰਨੇ ਮਿਲਕ ਭਰਨ ਦੀ ਇਹਨਾਂ ਦੀ ਆਸ ਆਪਾਂ ਹਾਂ ਕਰਦੇ ਹਾਂ?
ਸੰਧੂ ਸਾਹਿਬ, ਚਲੋ ਜਿਹੜੇ ਫਾਰਮਰ ਤੋਂ ਲਈਆਂ, ਅਗਲਾ ਤੇ ਹੁਣ ਆਂਦੇ ਆ, ਮੰਨ ਲਓ ਆਹ ਇੱਕ ਨੰਬਰ ਤੇ ਆਪਾਂ ਵੈੜ ਲਈ ਆ ਜਿਹੜੇ ਫਾਰਮਰ ਤੋਂ, ਉਹ ਆਂਦਾ ਕਿ ਮੈਂ 32-33 ਕਿਲੋ ਇਹਦੇ ਥੱਲੇ ਪਹਿਲੇ ਸੂਏ ਵੈੜ ਥੱਲੇ ਚੋਇਆ ਵਾ ਮਿਲਕ।
ਆ ਓਕੇ।
ਤੇ ਚਲੋ ਦੂਜਾ ਸੂਆ, ਬਾਕੀ ਗਾੜੀ ਅਡਰ ਦੇ ਹਿਸਾਬ ਨਾਲ ਪਤਾ ਲੱਗ ਹੀ ਜਾਂਦਾ ਸੰਧੂ ਸਾਹਿਬ। ਤੇ ਬਾਕੀ ਚਲੋ ਗਾੜੀ ਕਰਮ ਆ ਅਗਲੇ ਦੇ।
ਵੀ ਕਰਮਾਂ ਵਾਲੀ ਲੇਵੇ ਵਾਲੇ ਪਾਸੇ ਤਾਂ ਕਮਾਲ ਕਰੀ ਬੈਠੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਸੋ ਬਿਲਕੁਲ ਐਕਸਟਰਾ ਆਰਡੀਨਰੀ ਜਿਹੜੀ ਦੋਸਤੋ ਆਰਡਰ ਕੁਆਲਿਟੀ ਆ, ਬਿਲਕੁਲ ਤੁਸੀਂ ਆ ਦੇਖੋ, ਮਗਰੋਂ ਵੇਖੋ, ਬਿਲਕੁਲ ਬੈਕ ਸਾਈਡ ਤੋਂ ਥਣ ਦੀ ਕੁਆਲਿਟੀ ਵੇਖੋ, ਠੀਕ ਆ ਜੀ। ਸੋ ਕਾਫੀ ਸੋਹਣਾ ਨਖੇੜ ਦੇ ਵਿੱਚ ਥਣ ਆ, ਕੱਲਾ ਕੱਲਾ ਥਣ ਆ, ਮੁੱਠੀ ਥਣ ਆ, ਪੂਰਾ ਮੁੱਠੀ ਹੱਥੀ ਚਵਾਈ ਵਾਲਾ। ਤੇ ਆਹ ਜਿਹੜਾ ਬਿਲਕੁਲ ਬਹਿਣੀ ਵਾਲੇ ਪਾਸੇ ਤੁਸੀਂ ਥਣ ਦੀ ਕੁਆਲਿਟੀ ਦੇਖੋ, ਠੀਕ ਆ ਜੀ। ਸੋ ਸਪੇਸ ਕਾਫੀ ਸੋਹਣੀ ਆ, ਵੰਡ ਕਾਫੀ ਸੋਹਣੀ ਆ, ਬਾਕੀ ਠੰਡੀ ਧੀਰੀ ਆ, ਸੀਲ ਸਲੱਗ ਬਹੁਤ ਜ਼ਿਆਦੀ ਆ ਦੋਸਤੋ ਵੈੜ, ਠੀਕ ਆ।
ਬਹੁਤ ਜ਼ਿਆਦਾ ਸੀਲ ਸੰਧੂ ਸਾਹਿਬ, ਆ ਵੇਖੋ।
ਆਹ ਕਰੋ ਚੈੱਕ। ਦੂਜਾ ਸੂਆ ਸੂਣ ਵਾਲੀ ਆ।
ਦੂਜਾ ਜੀ।
ਲਓ ਜੀ, ਠੀਕ ਆ ਜੀ, ਦੂਜਾ ਸੂਆ ਸੂਣ ਵਾਲੀ ਆ ਤੇ ਹੈ ਤਿਆਰੀ ਹੈਗੀ, ਤਿਆਰੀ ਤੇ ਹੀ ਆ।
ਤਿਆਰੀ ਚ ਸੰਧੂ ਸਾਹਿਬ, 5 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ ਇਹਦੇ।
ਅੱਛਾ,
5 ਤਰੀਕ ਨੂੰ ਦਿਨ ਦੇ ਪੂਰੇ ਹੁੰਦੇ ਵੈੜ ਦੇ।
ਠੀਕ ਹੈ, ਲਿਆਓ ਸੰਦੀਪ ਵੀਰ ਤੋਰ ਕੇ।
ਹਾਂਜੀ।
ਸੋ ਬਹੁਤ ਸੋਹਣੀ ਕੁਆਲਿਟੀ ਦੀ ਦੋਸਤੋ ਜਿਹੜੀ ਇਹ ਵੈੜ ਆ, ਅਡਰ ਦੀ ਕੁਆਲਿਟੀ ਕਾਫੀ ਬੈਸਟ ਆ, ਠੀਕ ਆ ਜੀ। ਤੇ 30-32 ਲੀਟਰ ਦੀ ਵੀਰਾਂ ਦਾ ਵੀ ਪਿੱਛੋਂ ਜਿੱਥੋਂ ਵੀ ਖਰੀਦੀ ਆ, ਫਾਰਮਰ ਵੀਰ ਨੇ ਦੱਸਿਆ ਵੀ 30-32 ਲੀਟਰ ਦੀ ਜਿਹੜੀ ਆ ਚਵਾਈ ਇਹਨੇ ਕਰਵਾਈ ਆ। ਸੋ ਅੱਗੇ ਆਣ ਕੇ ਕੋਈ ਵੀਰ ਨਰਕ ਪਰਖ ਕਰ ਲੇ, ਬਾਕੀ ਜਿਹੜੇ ਵੀਰ ਖਿਡਾਰੀ ਆ, ਜਿਹੜੇ ਨਾਰਮਲ ਇੱਕ ਵਹਿੜਾਂ ਦੇ ਉੱਪਰ ਜਾਂ ਫਾਰਮ ਦਾ ਕੰਮ ਆ ਜਿਹੜੇ ਵੀਰਾਂ ਦਾ, ਉਹਨਾਂ ਨੂੰ ਸਮਝ ਆ ਹੀ ਜਾਣੀ ਹੈ। ਸੋ ਕਿੰਨੇ ਕੁ ਦੋਸਤੋ ਮਿਲਕ ਦੀ ਜਿਹੜੀ ਆ ਇਹਦੀ ਸ਼ਮਤਾ ਜਾਂ ਕਪੈਸਿਟੀ ਰਹੇਗੀ,
ਬਾਕੀ ਪਲੀ ਜੁੜੀ ਸੰਧੂ ਸਾਹਿਬ ਚੰਗੀ ਆ।
ਠੀਕ ਆ। ਹਾਈਟ ਜਿਹੜੀ ਦੋਸਤੋ ਵੱਡੀਆਂ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ, ਮੀਡੀਅਮ ਹਾਈਟ ਚਾਹੇ ਵੱਡੀ ਹਾਈਟ ਕੋਈ ਵੀਰ ਅਕਾਊਂਟ ਕਰ ਲਈ, ਠੀਕ ਆ ਜੀ। ਸੋ ਵਿੱਚ ਵਿਚਾਲੇ ਦਾ ਸਾਈਜ਼ ਆ, ਇੱਕ ਹੁੰਦਾ ਪੂਰਾ ਸਟੈਂਡਰਡ ਸਾਈਜ਼, ਫੁੱਲ ਵੱਡੀ ਫਾਰਮ ਵਾਲਾ ਸਾਈਜ਼ ਹੁੰਦਾ। ਬਾਕੀ ਇਹ ਨਸਲ ਬਰੀਡ ਦੇ ਵਿੱਚ ਪੂਰੀ ਆ। ਆਹ ਵੇਖੋ ਜੀ, ਫੇਸ ਕੁਆਲਿਟੀ ਵੇਖੋ, ਛੋਟੇ ਜਿਹੇ ਕੰਨ, ਬਿਲਕੁਲ ਬੂਥੀ ਵੇਖੋਗੇ ਤੇ ਬਿਲਕੁਲ ਛੋਟੇ ਸਮਾਲ ਸਾਈਜ਼, ਪਤਲੀ ਜਿਹੀ ਬੂਥੀ ਆ, ਠੀਕ ਆ। ਰਾਜੀ ਆ, ਵਜਨ ਲੋਡ ਪੂਰਾ ਇਸ ਬੈਟ ਦਾ, ਠੀਕ ਆ। ਸੋ ਬਿਲਕੁਲ ਚੰਗੇ ਮਿਲਕ ਰਿਕਾਰਡ ਦੀ ਆਪਾਂ ਆਸ ਕਰ ਸਕਦੇ ਹਾਂ ਵੀ 30 ਤੋਂ ਪਲੱਸ ਚੱਲੂਗੀ, ਬਾਕੀ ਅੱਗੇ ਸਮੇਂ ਤੇ ਛੱਡ ਦਿੰਦੇ ਆ, ਠੀਕ ਆ। ਆਹ ਲਓ ਜੀ, ਠੀਕ ਆ ਜੀ।
ਖੁੱਲੀਆਂ ਰਹੀਆਂ ਵਹਿੜਾਂ ਸੰਧੂ ਸਾਹਿਬ, ਧਲਿਆਰੇ ਥੋੜੀ ਔਲ ਕਰਦੀਆਂ।
ਸੋ ਆਰਡਰ ਕੁਆਲਿਟੀ ਕਮਾਲ ਦੀ ਆ ਜਿਹੜੀ ਦੋਸਤੋ, ਆਰਡਰ ਕੁਆਲਿਟੀ ਬਹੁਤ ਸੋਹਣੀ ਆ। ਤੇ ਅੱਛਾ, ਖੁੱਲੀਆਂ ਰਹਿੰਦੀਆਂ ਰਹੀਆਂ ਜ਼ਿਆਦਾਤਰ ਆ, ਬਿਲਕੁਲ ਜੀ।
ਹਾਂ, ਤਾਂ ਕਰਕੇ ਥੋੜਾ ਜਿਹਾ ਧਲਿਆਰੇ ਦਾ ਕਰਦੀਆਂ ਜੀ।
ਓਕੇ ਜੀ, ਓਕੇ। ਅੱਛਾ ਸੰਦੀਪ, ਕੀ ਵੀਰੇ ਡਿਮਾਂਡ ਇਸ ਬੈਡ ਦੀ?
ਸੰਧੂ ਸਾਹਿਬ, ਮੁੱਲ ਦਾ ਕਰਨ ਨੂੰ ਭਾਵੇਂ 2 ਲੱਖ ਕਰ ਲਈਏ, 2.5 ਲੱਖ ਕਰ ਲਈਏ, ਜਿੱਦਾਂ ਆਮ ਲੋਕ ਕਰੀ ਜਾਂਦੇ ਆ।
ਹਾਂ
ਆਪਾਂ ਚਲੋ ਬਿਲਕੁਲ ਜਾਇਜ਼ ਲਈ ਆ, ਜਾਇਜ਼ ਦੇ ਦੇਣੀ ਆ।
ਹਾਂ,
ਸੰਧੂ ਸਾਹਿਬ, ਮੁੱਲ ਕਰਦੇ ਆ 1.5 ਲੱਖ ਰੁਪਈਆ, 1,30,000 ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ ਛੋਟ ਛਾਪਾ ਕਰ ਦਾਂਗੇ।
1.30 ਚੋਂ।
ਹਾਂਜੀ, ਮਾਣ ਤਾਣ ਕਰ ਦਾਂਗੇ। ਬਾਕੀ ਦੁੱਧ ਵਾਲੀ ਵਹਿੜ ਆ।
ਲਓ ਜੀ, ਸੋ 1.30 ਦੇ ਵਿੱਚੋਂ ਵੀਰਾਂ ਦਾ ਮਾਣ ਤਾਨ ਕਰ ਦਿਆਂਗੇ, ਠੀਕ ਆ ਜੀ, 1.5 ਡਿਮਾਂਡ। ਸੋ ਬਾਕੀ ਤੁਸੀਂ ਦੇਖ ਲਈ ਆ ਦੋਸਤੋ, ਆਰਡਰ ਕੁਆਲਿਟੀ ਚੰਗੀ ਆ, ਠੀਕ ਆ।
ਬਾਕੀ ਜਿੱਦਾਂ ਮਰਜ਼ੀ ਸੰਧੂ ਸਾਹਿਬ, ਜੇ ਕੋਈ ਆਨਲਾਈਨ ਵੀ ਵੀਰ ਲੈਂਦਾ ਵਾ, ਆਪਣੇ ਖਾਤੇ 'ਚ ਮੰਨ ਲਓ ਪੈਸੇ ਪਾ ਦਿੰਦਾ ਵਾ, ਉਹਦੇ ਘਰ ਵਹਿੜ ਜਾਂਦੀ ਆ, ਆਪਦੇ ਘਰ ਜਦੋਂ ਉਤਰਦੀ ਆ ਵਹਿੜ, ਥਣਾਂ ਦੀ ਤਸੱਲੀ ਕਰ ਲੇ, ਕਰਕੇ ਆਪਾਂ ਨੂੰ ਫੋਨ ਕਰ ਸਕਦਾ। ਜੇ ਕੋਈ ਫਾਲਟ ਹੋਵੇ, ਆਪਣੀ ਗੱਡੀ 'ਚ ਉਸੇ ਵੇਲੇ ਲੱਦ ਕੇ ਉਸੇ 'ਚ ਹੀ ਉਹਦੇ ਖਾਤੇ 'ਚ ਰੁਪਈਏ ਪਾ ਦਾਂਗੇ, ਗਾਂ ਆਪਣੇ ਘਰ ਘੱਲ ਸਕਦਾ।
ਹੂੰ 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 ਬਿਲਕੁਲ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਲਓ ਜੀ, ਇਹ ਤਾਂ ਜਿਹੜੇ ਵੀਰ ਆਨਲਾਈਨ ਕੋਈ ਸੌਦਾ ਕਰਨਾ ਚਾਹੁੰਦੇ ਆ ਉਹਨਾਂ ਲਈ ਹੈਗਾ, ਠੀਕ ਹੈ ਜੀ।
ਹਾਂਜੀ ਹਾਂਜੀ,
ਸੋ ਬਾਕੀ ਜਿਹੜਾ ਕੋਈ ਘਰ ਆ ਜਾਊਗਾ, ਆਪਦੇ ਘਰੋਂ ਤਿੱਪ ਕੇ ਤਸੱਲੀ ਤੁਸੀਂ ਕਰਕੇ ਲੈ ਜਿਓ, ਠੀਕ ਆ।
ਜਿੱਦਾਂ ਮਰਜ਼ੀ ਤਿੱਪ ਕੇ ਸੰਧੂ ਸਾਹਿਬ ਕਰ ਸਕਦਾ।
ਸੋ ਕਮਾਲ ਦੀ ਵੈੜ ਆ, ਨਸਲ ਬਰੀਡ ਪੂਰੀ ਹੈ, ਜ਼ਰੂਰ ਸੰਪਰਕ ਕਰ ਸਕਦੇ ਹੋ। ਚੰਗੀ ਵੈੜ ਵੀਰ ਸੰਦੀਪ ਸਿੰਘ ਹੋਣਾ ਕੋਲ। ਇਸੇ ਤਰ੍ਹਾਂ ਪਸ਼ੂ ਜਿਹੜੇ ਆਉਂਦੇ ਰਹਿੰਦੇ ਆ। ਤੇ ਅਗਲੀ ਵੈੜ ਸੰਦੀਪ ਸਿੰਘ ਦੀ ਕੀ ਡਿਟੇਲ?
ਸੰਧੂ ਸਾਹਿਬ, ਇਹ 6 ਦੰਦ ਵੱਛੀ ਆ, ਬਾਹਲੀ ਜ਼ਿਆਦੀ ਕਰੀਏ, ਚਲੋ ਸੂਆ ਦੂਜਾ ਇਹਦਾ ਵੀ।
ਹਾਂ,
ਤੇ ਪਹਿਲੇ ਸੂਏ ਜਿਹੜੀ ਮਿਲਕ ਕਪੈਸਿਟੀ ਇਹਦੀ ਰਹੀ ਹੈ, ਜਿਹੜੇ ਫਾਰਮਰ ਤੋਂ ਲਈ ਹੈ, 24-25 ਕਿਲੋ ਦੀ ਉਹਨੇ ਆਪਾਂ ਨੂੰ ਦਿੱਤੀ ਹੈ ਜੀ।
ਓਕੇ,
ਹਾਂਜੀ, ਬਾਕੀ ਦੂਜਾ ਸੂਆ ਚੱਲਣਾ, ਗਾੜੀ ਅੱਗੇ ਅਗਲੇ ਦੇ ਪਾਏ ਦਾ ਸੰਧੂ ਸਾਹਿਬ, ਕਰਮ ਅਗਲੇ ਦੇ।
ਹੂੰ ਹੂੰ ਲਓ ਜੀ।
ਹਾਂਜੀ,
ਸੋ 24-25 ਕਿਲੋ ਪਹਿਲੇ ਸੂਏ ਵੀਰ ਦੱਸ ਰਿਹਾ ਵੀ ਦੁੱਧ ਦੀ ਕਪੈਸਿਟੀ ਰਹੀ ਆ।
ਬਹੁਤ ਜ਼ਿਆਦਾ ਸਾਫ ਸੁਥਰੀ ਆ, ਠੰਡੀ ਚੀਰੀ ਆ,
ਆਰਡਰ ਕਮਾਲ ਦਾ, ਕੰਪੈਕਟ ਜਿਹਾ ਆਰਡਰ ਆ ਦੋਸਤੋ, ਫਿਕਸ ਆਰਡਰ ਆ। ਦੇਖੋ।
ਥਣ ਥੱਪਾ ਵੀ ਚੰਗਾ, ਮੁੱਠੀ ਵਾਲਾ ਥਣ ਆ।
ਲਿਆਓ ਜੀ, ਸੂਆ ਦੂਜਾ ਸੂਣਾ ਹੈ,
ਦੂਜਾ ਝੋਲੀ ਝਾਲੀ ਅਜੇ ਹੈਗੀ ਆ, ਢਿੱਲ ਹੈਗੀ ਸੰਧੂ ਸਾਹਿਬ।
ਦਿਨ ਦਾ ਹਫਤਾ ਕੱਢ ਜੂ ਜੀ।
ਹਾਂਜੀ, ਦਿਨ ਹਫਤਾ ਲੈ ਜੂਗੀ ਅਜੇ ਜੀ, ਦਿਲ ਧਰ ਗਈ ਆ।
ਠੀਕ ਆ ਜੀ।
ਬਾਕੀ ਬਹੁਤ ਹੀ ਕਮਾਲ ਦੀ
ਸੋ ਹਾਈਟ ਕੱਦ ਦੀ ਬਹੁਤ ਸੋਹਣੀ ਹੈ, ਵੱਡੀ ਹਾਈਟ ਦੇ ਵਿੱਚ ਆ ਦੋਸਤੋ। ਦੂਜਾ ਸੂਆ, ਮੂੰਹੋਂ 6 ਦੰਦ ਤੇ ਵੈੜ ਇਹ ਵੀ ਕਮਾਲ ਦੀ ਹੈ। ਠੀਕ ਆ ਜੀ। ਠੀਕ ਆ, ਥੱਬੇ ਥੁੱਬੇ ਪੂਰਾ ਵਾਲੂਗੀ ਦੋਸਤੋ, ਹਜੇ 7 ਦਿਨ ਬਾਕੀ ਹੈ ਸੂਣ ਦੇ ਵਿੱਚ। ਸੋ ਕਮਾਲ ਦਾ ਆਰਡਰ ਤਿਆਰ ਕਰੂਗੀ, ਜਿੱਦਾਂ ਕਿ ਕਪੈਸਿਟੀ ਆਪਾਂ ਨੋਟ ਕਰ ਲਈਏ, ਇੱਕ ਆਈਡੀਆ ਹੁੰਦਾ ਕਪੈਸਿਟੀ 25-30 ਲੀਟਰ ਵਾਲੀ, ਉੱਦਾਂ ਦਾ ਬਖਾਲਾ ਵੀ ਜਿਹੜਾ ਪਸ਼ੂ ਬਣਾ ਕੇ ਤਿਆਰ ਕਰੂਗਾ। ਹਜੇ ਦਿਨ ਲੈ ਜੂ ਹਫਤਾ ਖੰਡ।
ਕੱਢੂਗੀ ਸੰਧੂ ਸਾਹਿਬ, ਕੱਢੂਗੀ।
ਲਓ ਜੀ, ਠੀਕ ਆ, ਠੰਡੀਆਂ ਧੀਰੀਆਂ ਨੇ ਪੂਰੀਆਂ ਦੋਸਤੋ, ਸੀਲ ਸਾਊ ਨੇ, ਕੋਈ ਕਾਹਲਪਣ ਨਹੀਂ ਹੈਗਾ, ਕਾਹਲੀਆਂ ਨਹੀਂ ਪੈਂਦੀਆਂ ਕਿਸੇ ਪਾਸਿਓਂ ਵੀ। ਠੰਡੀਆਂ ਧੀਰੀਆਂ ਨੇ, ਸੀਲ ਸਲੱਗ ਪੂਰੀਆਂ ਨੇ ਵੈੜਾਂ। ਠੀਕ ਆ, ਆਹ ਕਰੋ ਚੈੱਕ। ਸੋ ਸੋਹਣੇ ਕੱਦ ਕਾਠ ਦੇ ਵਿੱਚ ਆ।
ਫੇਸ ਕੁਆਲਿਟੀ ਸੰਧੂ ਸਾਹਿਬ ਬਹੁਤ ਬਹੁਤ ਵਧੀਆ ਜੀ।
ਲਓ ਜੀ, ਇਹ ਫੇਸ ਕੁਆਲਿਟੀ ਵੇਖੋ। ਠੀਕ ਆ ਜੀ। ਅੱਛਾ ਸੰਦੀਪ, ਇਹਦਾ ਫਿਰ ਕੀ ਮੁੱਲ ਡਿਮਾਂਡ ਕੀ?
ਸੰਧੂ ਸਾਹਿਬ ਮੁੱਲ ਕਰਦੇ ਦਾ 1,20,000 ਜਾਂ 1,05,000 ਦੀ ਵੱਛੀ ਦੇ ਦਾਂਗੇ ਜੀ। ਹਾਂਜੀ ਹਾਂਜੀ, ਉਹਦੇ ਵਿੱਚੋਂ ਮਾਣ ਤਾਣ ਕਰ ਦਾਂਗੇ, ਖੁੱਲਾ ਮਾਣ ਤਾਣ ਕਰ ਦਾਂਗੇ, ਇੱਕ ਦੋ ਦੀ ਦੇ ਦਾਂਗੇ ਲਾਸਟ।
1,05,000 ਦੇ।
ਹਾਂਜੀ ਹਾਂ, ਮੁੱਲ ਇੱਕ ਵੀ ਇੱਕ ਦੋ ਦੀ ਵੱਛੀ ਦੇ ਦਾਂਗੇ।
1-2 ਦੀ। ਲਓ ਜੀ, 1,20,000 ਡਿਮਾਂਡ ਏ, 1,02,000 ਦੇ ਵੀਰਾਂ ਦਾ ਵੀ ਦੇਵਾਂਗੇ ਆਪਾਂ, ਜਿਹੜੀ ਇਹ ਲੈਣ ਦੇਣ ਦੀ ਜੇਕਰ ਆਪਾਂ ਗੱਲ ਕਰੀਏ ਤੇ। ਠੀਕ ਹੈ।
ਬਹੁਤ ਜ਼ਿਆਦਾ ਸੰਧੂ ਸਾਹਿਬ ਵੱਡੀ ਤੇ ਬਹੁਤ ਜ਼ਿਆਦਾ ਪਲੀ ਜੁੜੀ ਵਹਿੜ ਆ।
ਸੋ ਬਾਕੀ ਸਾਰੇ ਪਾਸਿਓਂ ਮੇਰਾ ਵੀਰ ਭਰਾ ਚੰਗੀ ਤਸੱਲੀ ਨਾਲ ਇੱਕ ਵਾਰੀ ਬੈਠ ਦੇਖ ਲਿਓ। ਸੱਜੇ ਖੱਬੇ ਬੈਕ ਸਾਈਡ ਤੋਂ ਆਪਾਂ ਥਣ ਦੀ ਕੁਆਲਿਟੀ ਤੁਹਾਨੂੰ ਦਿਖਾਤੀ ਆ। ਲੇਵਾ ਤਕਰੀਬਨ ਹਜੇ ਤਿਆਰ ਕਰੂਗੀ, ਹਫਤਾ ਹਜੇ ਪਿਆ ਸੂਣ ਦੇ ਵਿੱਚ। ਠੀਕ ਆ, ਉਸ ਅਕੋਰਡਿੰਗ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ, ਪੂਰਾ ਵੱਡਾ ਤੇ ਫਿਕਸ ਆਰਡਰ ਹੋਊਗਾ। ਠੀਕ ਆ, ਤੇ ਇਸ ਤੋਂ ਬਾਅਦ ਆਪਣੇ ਕੋਲ ਆ ਅਗਲੀ ਬੈੜ।
ਤੀਜੇ ਨੰਬਰ ਤੇ ਸੰਧੂ ਸਾਹਿਬ ਆ ਗਈ।
ਅੱਛਾ ਜੀ,
ਇਹ ਵੀ ਸੰਧੂ ਸਾਹਿਬ 6 ਦੰਦ ਵੱਛੀ ਆ।
ਛੱਗੀ।
ਹਾਂਜੀ, ਜਿਹੜੇ ਫਾਰਮਰ ਤੋਂ ਲਈ ਆ ਉਹਨੇ ਕਿਹਾ ਕਿ ਜਾਣੀ ਕਿ 25 ਕਿੱਲੋ ਪਹਿਲੇ ਸੂਏ ਦਿੱਤਾ ਜੀ ਇਹਨੇ।
ਲਓ।
ਬਾਕੀ ਚਲੋ ਜੀ ਅਗਲਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਚਾਹੇ 25 ਦੇਵੇ ਚਾਹੇ 35 ਦੇਵੇ, ਅਗਲਾ ਸਮਝ ਵੇਖੀ ਜੀ ਆਪਦੀ।
ਲਓ ਜੀ। ਆਹ ਕਰੋ ਚੈੱਕ।
ਠੀਕ ਹੈ, ਦੂਜਾ ਸੂਆ ਸੂਣਾ ਦੋਸਤੋ।
ਹਾਂਜੀ
ਸੋ 25 ਲੀਟਰ ਦੀ ਕੋਈ ਕਪੈਸਿਟੀ ਆਪਦਾ ਆਈਡੀਆ ਮੰਨ ਕੇ ਲੈ ਜਾਏ ਕੋਈ 20 ਲੀਟਰ, ਕੋਈ 30 ਲੀਟਰ। ਬਾਕੀ ਆਰਡਰ ਸੋਹਣਾ ਬਣਾਊਗੀ, ਹਜੇ ਲਾੜਾਂ ਲੂੜਾਂ ਕਾਫੀ ਜ਼ਿਆਦੀਆਂ ਨੇ।
ਸੰਧੂ ਸਾਹਿਬ, ਅਜੇ ਇਹਦੇ ਦਿਨ 12 ਤਰੀਕ ਨੂੰ ਪੂਰੇ ਹੁੰਦੇ ਆ ਜੀ।
12 ਦਸੰਬਰ ਨੂੰ।
ਹਾਂਜੀ ਹਾਂਜੀ, ਅਜੇ ਕਾਫੀ ਦਿਨ ਲਏ ਨੇ ਇਹਨੇ।
ਠੀਕ ਆ, ਠੀਕ ਆ ਜੀ।
ਬਾਕੀ ਨਸਲ ਬਰੀਡ ਪੂਰੀ ਆ, ਵਜਨ ਲੋਡ ਪੂਰਾ।
ਸੋ ਬਾਕੀ ਹੈ ਬਰੀਡ ਦੇ ਵਿੱਚ ਆ ਦੋਸਤੋ, ਬਿਲਕੁਲ ਛੋਟਾ ਜਿਹਾ ਸਮਾਲ ਕੰਨ ਤੇ ਬੂਥੀ, ਫੇਸ ਕੁਆਲਿਟੀ ਬਿਲਕੁਲ ਉਸੇ ਤਰ੍ਹਾਂ ਡੂੰਘਾਈ ਤਕਰੀਬਨ HF breed ਦੀਆਂ ਜਿੱਦਾਂ ਆਪਾਂ ਵਹਿੜਾਂ ਵੇਖਦੇ ਆ।
ਹਾਂਜੀ ਹਾਂਜੀ ਹਾਂਜੀ, ਵਜਨ ਲੋਡ ਬਹੁਤ ਹੈ ਸੰਧੂ ਸਾਹਿਬ ਬਾਕੀ।
ਠੀਕ ਹੈ ਜੀ। ਹਾਈਟ ਕੱਦ ਵੀ ਪੂਰਾ ਉੱਚਾ ਹੈ, ਵੱਡੀ ਹਾਈਟ ਦੀ ਆ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਸੰਧੂ ਸਾਹਿਬ, ਵੱਡੀ ਵਹਿੜ ਆ।
ਠੀਕ ਹੈ, ਆਹ ਲਓ। ਠੀਕ ਆ ਜੀ। ਲਓ ਜੀ, ਆਹ ਕਰੋ ਚੈੱਕ। ਠੀਕ ਆ। ਸੋ ਥਣ ਥੁਣ ਪੂਰਾ ਕੁਆਲਿਟੀ ਵਾਲਾ ਆਰਡਰ ਵੀ ਜਿਹੜਾ ਦੋਸਤੋ ਸੋਹਣਾ ਬਣਾ ਰਹੀ ਹੈ, ਹਜੇ ਦਿਨ ਲੈਂਦੀ ਹੈ ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕਰ ਦਿੱਤਾ। ਤੇ ਥਣ ਪੂਰਾ ਮੁੱਠੀ ਆ, ਕੋਈ ਛੋਟੇ ਜਿਹੇ ਥਣ ਨਹੀਂ ਤੁਹਾਨੂੰ ਇੱਥੇ ਆਇਆ ਕੋਈ ਛੋਟੇ ਜਿਹੇ ਥਣ ਨਹੀਂ ਮਿਲਣਗੇ। ਪੂਰਾ ਮੁੱਠੀ ਵਾਲਾ ਥਣ ਕਿਹਾ ਗਿਆ ਤੇ ਮੁੱਠੀ ਵਾਲਾ ਥਣ ਹੋਊਗਾ। ਠੀਕ ਆ ਜੀ, ਹੱਥੀ ਚਵਾਈ ਵਾਲਾ ਥਣ ਆ। ਸੋ ਬਾਕੀ ਜਿਹੜੇ ਵੀਰ ਨੇ ਖਰੀਦਣੀ ਆ, ਤਸੱਲੀ ਤੁਸੀਂ ਆਨਲਾਈਨ ਵੀ ਕੋਈ ਵੀਰ ਕਰ ਸਕਦਾ, ਨਹੀਂ ਤੇ ਬਿਲਕੁਲ ਤੁਸੀਂ ਘਰ ਮੰਗਾ ਕੇ ਤਸੱਲੀ ਨਾਲ ਤਿੱਪ ਵੀ ਸਕਦੇ ਹੋ ਦੋਸਤੋ। ਜਿਹੜਾ ਕੋਈ ਇੱਥੇ ਆਣਾ ਤੇ ਤਸੱਲੀ ਕਰਨਾ ਚਾਹੁੰਦਾ, ਇੱਥੇ ਆਣ ਕੇ ਤਸੱਲੀ ਕਰ ਸਕਦੇ ਹੋ।
ਲਾਗੇ ਬੰਨੇ
ਆ ਲਓ, ਓਕੇ। ਅੱਛਾ ਸੰਦੀਪ ਭਰਾ, ਫਿਰ ਇਹਦਾ ਕੀ ਮੁੱਲ?
ਸੰਧੂ ਸਾਹਿਬ ਮੁੱਲ ਕਰਦੇ ਤਾਂ 1,10,000 ਰੁਪਇਆ ਪੂਰੇ ਲੱਖ ਦੀ ਵੱਛੀ ਦੇਵਾਂਗੇ ਜੀ। ਉਹਦੇ ਵਿੱਚ ਹੋਰ ਆ ਵੀ ਹਾਂ ਵੱਡਾ ਹੀ ਮਾਲ ਲਿਆ ਸੰਧੂ ਸਾਹਿਬ, ਬਾਕੀ ਲਿਆ ਵੀ
ਠੀਕ ਹੈ ਜੀ, ਮਾਲ ਅੱਜ ਫਿਰ ਫੁੱਲ ਬੜਾ ਫੁੱਲ ਵੱਡਾ ਹੀ ਆ।
ਦੁੱਧ ਵੀ 35-35 ਕਿਲੋ ਤੋਂ ਬਾਹਰ ਹੈ ਨਾ।
ਮੁੱਲਣਾ ਵਾ, ਬਾਕੀ ਲਿਆ ਵੀ ਸੰਧੂ ਸਾਹਿਬ ਮੁੱਲਣਾ ਵਾ ਤੇ ਦੇਣਾ ਵੀ ਚਲੋ ਵੀਰ ਭਰਾ ਕਿਸੇ ਨੇ ਵੀ ਜਿਹਨੇ ਲੈਣਾ ਮੁੱਲਣਾ ਹੀ ਦੇਣਾ ਪੈਣਾ ਸੰਧੂ ਸਾਹਿਬ ਨੂੰ।
ਹਾਂ ਹਾਂ,
ਹਾਂਜੀ, ਬਾਕੀ ਇਹ ਨਹੀਂ ਵੀ ਆ ਕੇ ਕੋਈ ਵੇਖੂਗਾ ਵੀ ਕੋਈ ਯਾਨੀ ਕਿ ਹੌਲੀਆਂ ਹੋਣਗੀਆਂ, ਵਜਨ ਲੋਡ ਵਾਲੀਆਂ ਚੰਗੀਆਂ ਜਿੰਨੀਆਂ ਵੀ ਸਾਫ ਸੁਥਰੀਆਂ ਵਹਿੜਾਂ।
ਬਿਲਕੁਲ।
ਬਰੀਡ ਤੇ ਦੁੱਧ ਵਾਲੀਆਂ ਸੰਧੂ ਸਾਹਿਬ।
ਬਿਲਕੁਲ ਬਿਲਕੁਲ, ਬਰੀਡ ਦੇ ਨਸਲ ਨੇ ਦੁੱਧ ਕੱਢਣਾ।
ਹਾਂਜੀ ਹਾਂਜੀ, ਬਾਕੀ ਬਰੀਕੀ ਵੇਖੋ ਕਿੰਨੀ ਸੰਧੂ ਸਾਹਿਬ, ਬਰੀਕ ਬਹੁਤ ਜ਼ਿਆਦੀ ਹੈ ਵੱਛੀ, ਬਰੀਕੀ ਬਹੁਤ ਜ਼ਿਆਦੀ ਹੈ।
ਠੀਕ ਆ, ਸੋ ਨਸਲ ਬਰੀਡ ਵਾਲੀਆਂ ਨੇ ਦੋਸਤੋ। ਸੋ ਬਾਕੀ ਮੁੱਲ ਜਿਹੜਾ ਦੋਸਤੋ ਬਿਲਕੁਲ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝਾ ਕਰੀ ਜਾਂਦੇ ਪਏ ਆ।
ਆਹ ਵੇਖੋ ਸੀਲ ਸਲਾ ਕੇ
ਜਿਹੜੇ ਵੀਰ ਨੂੰ ਫਬਣਗੀਆਂ, ਜਚਣਗੀਆਂ, ਠੀਕ ਆ ਜੀ, ਆਣ ਕੇ ਤੁਸੀਂ ਤਸੱਲੀ ਕਰ ਲਿਓ।
ਹਜੇ ਬਹੁਤ ਜ਼ਿਆਦੀ ਵੱਛੀ ਬਣੂ ਸੰਧੂ ਸਾਹਿਬ।
ਠੀਕ ਆ, ਹਜੇ ਬਣੂਗੀ, ਹਜੇ ਹਫਤਾ ਖੰਡ ਵੀ ਸਮਾਂ ਕੱਢ ਸਕਦੀ ਹੈ, ਹਜੇ ਸੂਣ ਦਾ ਪਤਾ ਨਹੀਂਗਾ।
ਹਾਂ, ਜ਼ਿਆਦਾ ਲੈ ਜਾਓਗੇ। ਬਾਕੀ ਵੇਖੋ ਕਿੱਥੇ ਆਉਂਦੀ, ਹਾਈਟ ਬਹੁਤ ਜ਼ਿਆਦੀ ਹੈ ਬੈਠ ਦੀ।
ਹਾਂ, ਕੱਦ ਕਾਠ ਦੀ ਪੂਰੀ ਉੱਚੀ ਆ।
ਨਿੱਗਰ ਬਹੁਤ ਹੈ ਹੁਣ ਸਾਰਾ ਹਜੇ ਕਿਤੇ ਲਾਗੇ ਬੰਨੇ ਦੇ ਘਰ ਘਰ ਥੋੜਾ ਬੈਠਾ ਹੈਗੀਆਂ ਜੀ ਮੈਂ ਪਾਲੀਆਂ ਇੰਨੀਆਂ ਫਿਰ ਜਾਤ ਪਾਤ ਤੇ ਬਰੀਡ ਨੇ ਦੁੱਧ ਕੱਢਣਾ।
ਹਾਂ ਹਾਂ, ਨਿੱਗਰ ਨਿੱਗਰ ਆ ਪੂਰੀ, ਰਾਜੀ ਆ ਵਜਨ ਵਾਲੀ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਇਸ ਤੋਂ ਬਾਅਦ ਸੰਦੀਪ ਭਾਈ ਆਪਣੇ ਕੋਲ ਅਗਲੀ ਇਹ ਆ ਗਈ।
ਗੱਭਣ ਆ ਗਈ ਬੈਠ ਸੰਧੂ ਸਾਹਿਬ, ਇਹ ਵੀ ਦੂਜਾ ਸੂਆ ਜੀ, ਬਹੁਤ ਜ਼ਿਆਦਾ ਖਰੀ ਵੱਛੀ ਹੈ ਵੀ ਸੰਧੂ ਸਾਹਿਬ।
ਠੀਕ ਹੈ ਜੀ, ਲਓ ਜੀ,
ਇਹਨੇ ਦਿਨ 10 ਲਏ ਨਹੀਂ ਜੀ।
ਲਓ ਜੀ, ਇਹ ਜਰਸੀ ਕ੍ਰੋਸ 'ਚ ਆ ਗਿਆ ਨਾ।
ਹਾਂਜੀ ਹਾਂਜੀ, ਜਰਸੀ ਕ੍ਰੋਸ ਆ ਗਈ, ਬਾਕੀ ਬਹੁਤ ਜ਼ਿਆਦਾ ਬਣੂਗੀ ਥੱਲੇ ਹੁਣ ਝੋਲੀ ਝਾਲੀ ਬਹੁਤ ਜ਼ਿਆਦੀ ਆ।
ਹਾਂ ਬਿਲਕੁਲ ਬਲੈਕ ਰੰਗ ਦੇ ਵਿੱਚ ਆ ਤੇ ਦਿਨ ਲੈ ਜੂ ਹਫਤੇ ਤੱਕ।
ਦੇਖੋ ਤੋਰ ਕੇ ਵਿਖਾਉਂਦੇ, ਹਫਤਾ ਲੈ ਜਾਣਾ ਸੰਧੂ ਸਾਹਿਬ ਵਧੀਆ ਨੇ।
ਆਹ ਕਰੋ ਚੈੱਕ ਜੀ, ਹਫਤਾ ਖੰਡ ਸਮਾਂ ਲੈ ਜੂਗੀ।
ਹਾਂਜੀ, ਦੂਜਾ ਜੀ
ਸੂਏ ਦੂਜੇ ਆ ਜੀ, ਦੂਜੇ ਸੂਆ। ਸੋ ਬਿਲਕੁਲ ਹਵਾਨੇ ਵਾਲੇ ਪਾਸਿਓਂ ਦੋਸਤੋ ਇਹ ਵੀ ਪੂਰੀ ਬਣੀ ਪਈ ਆ। ਹਫਤਾ ਖੰਡ ਵੀ ਸਮਾਂ ਲੈ ਗਈ ਤੇ ਆਪਾਂ ਨਾਰਮਲੀ ਇੱਕ ਆਈਡੀਆ ਰੱਖ ਸਕਦੇ ਆ ਵੀ ਯਾਰ ਸੋਹਣਾ ਲੇਵਾ ਕਰੂ ਤਿਆਰ।
ਸੰਧੂ ਸਾਹਿਬ ਗੂੰਦ ਹੀ ਆਉਂਦੀ ਮਹਾਰਾਜ ਜੀ, ਅਜੇ ਗੂੰਦ ਆਉਂਦੇ ਸੰਧੂ ਸਾਹਿਬ ਬਿਲਕੁਲ ਅਜੇ ਸ਼ਾਇਦ ਹੀ ਆਉਂਦੇ ਆ ਜੀ।
ਅੱਛਾ, ਆ ਫਿਰ ਲੈ ਜੂ ਦਿਨ ਹਜੇ।
ਹਾਂਜੀ, ਬਾਕੀ ਕੰਨ ਕੁੰਨ ਬਰੀਡ ਬਹੁਤ ਜ਼ਿਆਦੀ ਹੈ, ਬੂਥੀ ਬਾਥੀ ਬਾਹਲੀ ਚੰਗੀ ਲੱਗੀ ਇਹਨੂੰ।
ਲਓ ਜੀ, ਠੀਕ ਹੈ ਜੀ। ਹਾਈਟ ਮੀਡੀਅਮ ਦੇ ਵਿੱਚ ਇਹਨੂੰ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਸੂਵੇ ਦੂਜੇ ਆ, ਠੀਕ ਹੈ ਜੀ। ਹਾਈਟ ਮੀਡੀਅਮ ਤੇ ਨਾਰਮਲ। ਪਹਿਲਾਂ ਵਹਿੜਾਂ ਜਿਹੜੀਆਂ ਦਿਖਾਈਆਂ ਉਹ ਵੱਡੀਆਂ ਨੇ ਕੱਦ ਕਾਠ ਦੀਆਂ, ਇਹ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਆਹ ਦੇਖੋ ਜੀ ਸੰਦੀਪ ਵੀਰ, ਥੋੜਾ ਥਣਾ ਦੇ ਉੱਪਰ ਮੌਕੇ ਜੇ ਆ।
ਹਾਂਜੀ, ਇਹ ਪੁਰਾਣੇ ਆ ਸੰਧੂ ਸਾਹਿਬ, ਕੋਈ ਚੱਕਰ ਨਹੀਂ, ਉਹ ਜਗ੍ਹਾ ਹੈ ਜ਼ਰੂਰ ਪੁਰਾਣੇ ਆ, ਬਾਕੀ ਸੀਲ ਸਲਾਗਿਆ ਠੰਡੀ ਆ, ਕੋਈ ਚੱਕਰ ਨਹੀਂ।
ਹਾਂ ਹਾਂ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਇੱਕ ਨੰਬਰ ਸੰਧੂ ਸਾਹਿਬ, ਤਸੱਲੀ ਕਰਕੇ ਜਿਹੜਾ ਮਰਜ਼ੀ ਵੀਰ ਭਰਾ ਖੜੇ, ਚਾਹੇ ਕੋਈ ਆਨਲਾਈਨ ਵੀ ਲੈਂਦਾ, ਆਪਦੇ ਘਰ ਜਦੋਂ ਉਹਦੇ ਘਰ ਗੱਡੀ ਤੇ ਜਾਂਦੀ ਉਦੋਂ ਤਸੱਲੀ ਕਰ ਲੈ ਚਵਾਂ ਥਾਣਾ ਦੀ, ਬਾਅਦ ਚ ਆਪਣੇ ਖਾਤੇ 'ਚ ਪੈਸੇ ਪਾ ਸਕਦੇ।
ਐ ਤਿੱਪਣ ਤੁੱਪਣਾ ਇੱਕੋ ਜੀ ਵਧੇਗਾ ਆ, ਤਸੱਲੀ ਕਰੇ। ਬਿਲਕੁਲ ਸਹੀ ਹੈ। ਤੇ ਕੀ ਮੁੱਲ ਰਹੇਗਾ ਇਹਦਾ?
ਸੰਧੂ ਸਾਹਿਬ, ਇਹਦਾ ਮੁੱਲ ਕਰਾਉਣ ਨੂੰ 72,000 ਰੁਪਈਆ ਕਰਦੇ ਆ, 65,000 ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ ਛੋਟ ਛੱਪਾ ਕਰ ਦਾਂਗੇ।
ਇਹ 72 ਚੋਂ 65 ਚੋਂ?
ਹਾਂ, 65 ਚੋਂ ਜੀ। ਹਾਂਜੀ, ਮੁੱਲ 72 ਆ, 65,000 ਦੀ ਦੇਣੀ, ਉਹਦੇ ਵਿੱਚੋਂ ਛੋਟ ਛੱਪਾ ਕਰ ਦਾਂਗੇ।
ਆ 65 ਚ ਛੋੜ ਛੱਪਾ, ਠੀਕ ਹੈ ਭਰਾ।
ਹਾਂਜੀ, ਬਾਕੀ ਬਰੀਡ ਨਸਲ ਵਾਲੀ ਆ ਸੰਧੂ ਸਾਹਿਬ, ਵੇਖੋ ਮੱਛੀ ਬਹੁਤ ਜ਼ਿਆਦਾ ਚੰਗੀ ਆ।
ਲਓ ਜੀ,
ਦੂਜਾ ਸੂਆ,
ਦੇਖੋ,
ਥੱਲੇ ਝੋਲੀ ਬਹੁਤ ਜ਼ਿਆਦਾ ਆ, ਜੇ ਹਫਤਾ ਲੈ ਜਾਣਾ ਜੀ।
ਠੀਕ ਹੈ ਜੀ। ਹਫਤਾ ਅਜੇ ਦੋਸਤੋ ਕੱਢਦੀ ਆ, ਠੀਕ ਆ, ਹਫਤਾ ਲੈ ਜਾਊਗੀ। ਸੋ ਬਾਕੀ ਥਣ ਥੁਣ ਵਿਰਲ ਚੰਗੀ ਆ, ਠੀਕ ਆ ਜੀ। ਆਪਸੀ ਥਣਾ ਚਾਹੁੰਦੀ ਜਿਹੜੀ ਵਿਰਲ ਚੰਗੀ ਆ, ਆਹ ਵੇਖੋ,
ਝੋਲੀ ਬਹੁਤ ਜ਼ਿਆਦਾ ਸੰਧੂ ਸਾਹਿਬ, ਵੇਖੋ ਕਿੱਡੀ ਢਿੱਲ ਢੱਲ ਬਹੁਤ ਆ।
ਠੀਕ ਆ। ਲਓ ਜੀ, 65,000 ਦੇ ਵਿੱਚੋਂ ਮਾਨਤਾਨ।
ਹਾਂਜੀ ਸੰਧੂ ਸਾਹਿਬ, ਇਹ ਪਰਸੋਂ ਦੀ ਸੂਈ ਹੈ ਜੀ, ਤੀਜਾ ਸੂਆ, ਜਿਹੜੇ ਆਪਾਂ ਵੀਰ ਤੋਂ ਲਈ ਹੈ, ਯਾਨੀ ਕਿ ਲੋਕਲ ਹੀ ਲਈ ਹੈ ਜੀ।
ਆਹ ਅਗਲੀ ਵੈੜ। ਅੱਛਾ, ਆਹ
20 ਕਿਲੋ ਦੁੱਧ ਦੀ ਇਹਦੀ ਆਪਣੀ ਗਰੰਟੀ ਹੋਊਗੀ, ਜਿੱਥੇ ਮਰਜ਼ੀ ਭੇਜ ਦਈਏ ਜੀ। ਐਸ ਤੀਜਾ ਸੂਆ, ਇਸ ਟਾਈਮ ਇਹਦੇ ਥੱਲੇ ਬੌਲੀ ਜਿਹੜੀ 14 ਤੋਂ 15 ਕਿਲੋ ਤਿਆਰ ਹੈ ਜੀ।
ਅੱਛਾ, ਸੁਬਾਹ ਤੀਜਾ ਸੂਈ ਆ, ਠੀਕ ਆ ਜੀ।
ਪਰਸੋਂ ਦੀ ਸੂਈ ਆ, ਜੇਰ ਜਾਰ ਪ੍ਰੋਪਰ ਪੈ ਗਈ ਆ, ਕੋਈ ਵੀ ਇਹਦੇ ਵਿੱਚ ਯਾਨੀ ਕਿ ਜੇਰ ਦਾ ਕੋਈ ਲਾਮਾ ਨਹੀਂ ਆਪਾਂ ਨੂੰ ਆ ਸਕਦਾ।
ਹਾਂ ਠੀਕ ਆ। ਅੱਛਾ, ਪਰਸੋਂ ਸੂਈ, ਤੀਜਾ ਦਿਨ ਹੈ, ਮਗਰ ਵੱਛੀ,
ਹਾਂਜੀ, ਵੱਛੀ ਇੱਕ ਮਿੰਟ ਵੇਣਾ, ਸੋਰੀ, ਦੱਸਦਾ ਸੰਧੂ ਸਾਹਿਬ ਹੁਣੇ।
ਮਗਰ ਮਾੜਾ ਕਰਕੇ ਚੈੱਕ ਦੱਸਿਓ। ਸੋ ਬਿਲਕੁਲ ਦੋਸਤੋ, ਪਰਸੋਂ ਦੀ ਸੂਈ ਆ, ਤੀਜਾ ਸੂਆ ਸੂਈ, ਮਗਰ ਵੱਛਾ, ਠੀਕ ਆ।
ਵੱਛਾ ਸੰਧੂ ਸਾਹਿਬ ਮਗਰ ਜੀ। ਹਾਂਜੀ,
ਵੱਛਾ ਤੁਸੀਂ ਵੇਖ ਲਓ, ਆਹ ਕਰੋ ਚੈੱਕ। ਹੁਣ ਬੌਲਾ ਕਿੰਨਾ ਦੱਸਿਆ
14-15 ਦੇ ਵਿੱਚ ਸੰਧੂ ਸਾਹਿਬ ਚੱਲਣ ਦੀ ਪੱਕਾ ਜਿਹੜਾ ਵਾ, ਪੱਕਾ ਪੱਕਾ ਮਹਾਰਾਜ ਜੀ, 20 ਕਿਲੋ ਦੁੱਧ ਦੀ ਗਰੰਟੀ ਹੈ, ਜੇ ਕੋਈ ਫਾਰਮਰ ਲੈ ਜਾਂਦਾ ਸਾਂਭ ਵਾਲਾ, 20 ਕਿਲੋ ਦੁੱਧ ਸੰਧੂ ਸਾਹਿਬ ਕੱਢੂਗੀ।
ਹੈਗਾ ਜਿਹੜਾ ਨੈਟ ਹਾਜ਼ਰ? ਅੱਛਾ, ਲਓ ਵੀ ਭਰਾਵੋ, ਠੀਕ ਆ।
ਹਾਂ
ਹੁਣ 14 15 14 ਲੀਟਰ ਜਿਹੜਾ ਦੋਸਤੋ ਬੌਲਾ ਹੈ, ਠੀਕ ਆ।
ਹਾਂ
ਬੌਲੇ ਤੇ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਦੁੱਧ ਅੱਗੇ ਸੇਵਾ ਦਾ ਦੋਸਤੋ ਹਰ ਵਾਰ ਆਪਾਂ ਕਹਿੰਦੇ ਆ, ਚੰਗੀ ਸੇਵਾ ਤੇ ਤੁਸੀਂ ਦੁੱਧ ਭਾਵੇਂ 18 ਲੀਟਰ ਭਾਵੇਂ 20 ਲੀਟਰ ਚਾਹੇ ਪਲੱਸ ਵੀ ਚੋਲਿਓ, ਠੀਕ ਆ। ਉਹ ਹਰ ਇੱਕ ਵੀਰ ਦੀ ਮਿਹਨਤ ਆ।
ਸੰਧੂ ਸਾਹਿਬ, ਉਹਦੇ ਗਾੜੀ ਦੁੱਧ ਦੀ ਜਿਹੜੀ ਗੱਲ ਕਰੀਏ, ਉਹਦੇ ਅਗਲੇ ਦੀ ਸਾਂਭ ਦਾ ਆ ਜਾਂਦਾ ਨਾ, ਉਹਦਾ ਜਿੰਨਾ ਚਾਹੇ ਅਗਲਾ ਸਾਂਭ ਲੇ, ਉਨਾ ਹੀ ਪਸ਼ੂ ਥੱਲੇ ਚੋ ਸਕਦਾ ਜੀ।
ਹਾਂ ਆ
ਪਸ਼ੂ ਨਸਲ ਬਰੀਡ ਵਾਲਾ ਚਾਹੀਦਾ ਜੀ।
ਲਓ ਵੀ ਦੋਸਤੋ, ਇਹ ਜਿਹੜੀ ਵੈੜ ਆ ਲਾਸਟ ਵਿੱਚ ਆਪਾਂ ਜ਼ਿਕਰ ਕੀਤਾ ਸੀ ਵੀ ਸੂਈ ਸਵਾਈ ਆ, ਠੀਕ ਆ। ਸੋ ਕੋਈ ਵੀਰ ਆਵੇ ਆਪਦੀ ਬਿਲਕੁਲ ਚੋ ਕੇ ਦੋ ਟਾਈਮ ਤਸੱਲੀ ਕਰ ਸਕਦਾ। ਤੇ ਆਹ ਦੇਖੋ ਜੀ, ਠੀਕ ਆ। ਸੋ ਥਣ ਥੁਣ ਪੂਰਾ ਮੁੱਠੀ ਆ, ਹੱਥੀ ਚਵਾਈ ਲਾ ਥਾਣਾ, ਬੇਧੜਕ ਹੋ ਕੇ ਕੋਈ ਸੌਦਾ ਕਰ ਲੇ, ਠੀਕ ਆ ਜੀ।
ਨਿੱਗਰ ਲੇਵਾ ਸੰਧੂ ਸਾਹਿਬ, ਬਾਕੀ ਲੇਵਾ ਜਿੰਨਾ ਪ੍ਰੋਪਰ ਹੈਗਾ ਨਿੱਗਰ ਆ।
ਜਿੰਨਾ ਲੇਵਾ ਨਿੱਗਰ ਲੇਵਾ, ਠੀਕ ਆ ਜੀ।
ਅਜੇ ਚੋਈ ਚਾਈ ਬੜੀ ਲੇਟ ਆ ਵੈੜ।
ਠੀਕ ਆ, ਤੇ ਇਹਦਾ ਮੁੱਲ ਕੀ ਰਹੂ ਸੰਦੀਪ?
ਸੰਧੂ ਸਾਹਿਬ, ਮੁੱਲ ਕਰਦੇ 55,000 ਰੁਪਈਆ, 52,000 ਦੀ ਦੇ ਦਾਂਗੇ ਸੰਧੂ ਸਾਹਿਬ ਜੀ।
52 ਦੀ।
ਹਾਂਜੀ, 14-15 ਕਿਲੋ ਦੁੱਧ ਨੈਟ ਇਹਦੇ ਥੱਲੇ ਤਿਆਰ ਹੈ ਜੀ।
ਠੀਕ ਹੈ ਭਰਾ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪੰਜੇ ਪਸ਼ੂ ਸੀ ਆਪਣੇ ਕੋਲ ਸੰਧੂ ਸਾਹਿਬ।
ਤੇ ਇਹ ਪਸ਼ੂ ਸੀ ਅੱਜ ਆਪਣੇ ਕੋਲ। ਲਓ ਵੀ ਦੋਸਤੋ, ਇਹ 5 ਨਗ ਸੀ ਅੱਜ ਵੀਰ ਸੰਦੀਪ ਸਿੰਘ ਦੇ ਕੋਲ, ਠੀਕ ਆ ਜੀ। ਤੇ ਪਸ਼ੂ ਤੁਸੀਂ ਦੇਖ ਲਏ ਆ। ਵੱਡੀਆਂ ਵਹਿੜਾਂ ਨੂੰ ਜਿਹੜਾ ਕੋਈ ਵੀਰ ਹੱਥ ਪਾਉਣਾ ਚਾਹੁੰਦਾ, ਸ਼ੌਕੀਨ ਹੈ ਕਿ ਸ਼ੌਂਕ ਰੱਖਦਾ ਵੱਡੀਆਂ ਵਹਿੜਾਂ ਖਰੀਦਣ ਦਾ, ਕੋਈ 30 ਲੀਟਰ, 35 ਲੀਟਰ, 25 ਲੀਟਰ ਪਲੱਸ, ਤੇ ਤੁਸੀਂ ਇਹ ਵਹਿੜਾਂ ਖਰੀਦ ਸਕਦੇ ਜੇ, ਠੀਕ ਆ ਜੀ। ਸੋ ਬਾਕੀ ਦੋਸਤੋ, ਜਿਹੋ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਭਰਨਾ ਪੈਂਦਾ, ਇਹ ਨਾਰਮਲੀ ਸਾਰੇ ਵੀਰ ਜਾਣਦੇ ਆ। ਤੇ ਸੰਦੀਪ, ਨੰਬਰ ਬੋਲ ਦਿਓ ਵੀਰ ਆਪਣੇ।
84370 ਜੀ, 38939 ਸੰਧੂ ਸਾਹਿਬ ਜੀ।
ਓਕੇ ਭਰਾ ਜੀ, ਸਤਿ ਸ੍ਰੀ ਅਕਾਲ ਵੀਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ।